ਬਸ ਠੀਕ ਹੈ।
ਤੇ ਜਦੋਂ ਅਸੀਂ ਹਸਪੀਟਲ ਆਏ ਆ ਜੀ ਇੱਥੇ, ਤੇ ਪਤਾ ਲੱਗਾ ਕਿ ਲੜਕੇ ਆ ਜਿਹੜਾ ਸਾਡਾ ਬ੍ਰਦਰ ਸੀਗਾ, ਧੀਰਜ ਨਾਮ ਮੁੰਡਾ ਸੀਗਾ, ਤੇ ਉਹਦੀ ਡੈਥ ਹੋ ਚੁੱਕੀ ਆ ਤੇ ਇੱਕ ਲੜਕੀ ਐਡਮਿਟ ਆ। ਤੇ ਸਾਡੀ ਤਿੰਨ ਚਾਰ I think bikes ਵਗੈਰਾ ਸੀਗੀਆਂ, ਇੱਕ ਬਾਈਕ ਸੀਗੀ, ਦੋ ਐਕਟਿਵਾ ਸੀਗੀਆਂ, ਉਹ ਸਾਰੀਆਂ ਕ੍ਰੈਸ਼ ਹੋ ਚੁੱਕੀਆਂ ਵਾ। ਤੇ ਇੱਕ ਮੁੰਡੇ ਦੇ ਲੈਗ ਤੇ ਲੱਗੀ ਆ, ਇੱਕ ਦੇ ਸਿਰ ਤੇ ਟਾਂਕੇ ਲੱਗੇ ਆ ਤੇ ਇੱਕ ਦੇ ਬਾਂਹ ਤੇ ਲੱਗੀ ਹੋਈ ਆ। ਤੇ ਹਾਂਜੀ, ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ, ਪਾਰਟੀ ਮਤਲਬ ਕਰਨ ਆਏ ਸੀਗੇ। ਜਿਹੜਾ ਮੁੰਡਾ ਦੀ ਡੈਥ ਹੋਈ ਆ, ਉਹਦਾ ਬਰਥਡੇ ਸੀਗਾ ਕੱਲ, ਤੇ ਅੱਜ ਪਾਰਟੀ ਕਰਨ ਆਏ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ। ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆ ਤੇ ਅਸੀਂ ਤਿੰਨ ਚਾਰ ਜਾਣੇ ਪਟਵਾਰੀ ਢਾਬੇ ਦੇ ਵੱਲ ਸੀਗੇ, ਕੁਛ ਜਿੱਦਾਂ ਸਾਡੀ ਬਾਈਕਸ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ, ਤੇ ਅੱਧੇ ਜਾਣੇ ਉੱਧਰ ਸੀਗੇ, ਤਿੰਨ ਚਾਰ ਜਾਣੇ ਅਸੀਂ ਇੱਧਰਲੇ ਪਾਸੇ ਸੀਗੇ। ਪਤਾ ਨਹੀਂ ਪਿੱਛੋਂ ਕਾਰ ਆਈ, ਇੱਕ ਵਰਨਾ ਕਾਰ ਸੀਗੀ, ਨਿਊ ਮਾਡਲ ਦੀ ਵਰਨਾ ਸੀਗੀ, ਤੇ ਮਤਲਬ ਬਾਈਕ ਦੇ ਉੱਤੇ ਜਾਣ ਨੂੰ ਤਿਆਰ ਸੀਗੇ, ਬੈਠੇ ਸੀਗੇ, ਜਿਹੜਾ ਮੁੰਡਾ ਧੀਰਜ ਸੀਗਾ ਤੇ ਨਾਲ ਤਿੰਨ ਚਾਰ ਜਾਣੇ ਹੋਰ ਸੀਗੇ। ਤੇ ਜੋ ਪਤਾ ਨਹੀਂ ਇੱਕਦਮ ਹੀ ਕਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ, ਚਾਰ ਪੰਜ ਜਣਿਆਂ ਨੂੰ ਹਿੱਟ ਕੀਤੀ ਆ। ਤੇ ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਲਾਈਕ ਮਾਈਂਡ ਤੇ ਵੀ ਥੋੜਾ ਜਿਹਾ ਹੋਇਆ ਵਾ, ਤੇ ਮਤਲਬ ਉਹ ਤਾਂ ਹਲ ਐਡਮਿਟ ਆ, ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁੱਕੀ ਆ। ਸਾਡਾ ਬ੍ਰਦਰ ਸੀਗਾ ਉਹ, ਉਹਦਾ ਬਰਥਡੇ ਸੀਗਾ ਕੱਲ, ਤੇ ਅਸੀਂ ਸਿਰਫ ਉਹਦੇ ਕਰਕੇ ਆਏ ਸੀਗੇ ਇੱਥੇ। ਤੇ
ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ?
ਤੇ ਜਿਹੜਾ ਮੁੰਡਾ ਸੀਗਾ, ਜਿਹੜਾ ਕਾਰ ਵਾਲਾ ਸੀਗਾ, ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਸਰਦਾਰ ਸੀਗਾ ਮੁੰਡਾ, ਤੇ ਉਹ ਤਾਂ ਉੱਥੇ ਫੜ ਲਿਆ ਸੀ ਉਹਨਾਂ ਨੂੰ। ਮੁੜ ਕੇ ਪੁਲਿਸ ਵੀ ਆਈ ਸੀਗੀ, ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬਣਦੀ ਜੋ ਕਾਰਵਾਈ, ਉਹਨੂੰ ਥਾਣੇ ਵਗੈਰਾ ਲੈ ਗਏ ਸੀ, ਉਹਦਾ ਮੈਡੀਕਲ ਵਗੈਰਾ ਜੋ ਵੀ ਹੋਇਆ ਸੀਗਾ। ਮਤਲਬ ਅਸੀਂ ਤਾਂ ਫਿਰ ਮੁੜ ਕੇ ਇੱਥੇ ਹਸਪੀਟਲ ਹੀ ਲੈ ਕੇ ਆਏ ਸੀਗੇ, ਤੇ ਜਦੋਂ ਅਸੀਂ ਹਸਪੀਟਲ ਆਏ ਆ ਤੇ ਬਟ ਮੁੰਡਾ
ਪਟਵਾਰੀ ਢਾਬੇ ਤੇ ਰੋਟੀ ਖਾਣ ਆਏ ਸੀਗੇ, ਫਗਵਾੜੇ ਤੋਂ ਹੈਗੇ ਅਸੀਂ ਸਾਰੇ ਜਣੇ। ਤੇ ਅਸੀਂ ਬਰਥਡੇ ਸੀ ਧੀਰਜ ਦਾ, ਜਿਹੜੇ ਮੁੰਡਾ ਸਾਡੇ ਨਾਲ ਬਰਥਡੇ ਸੀ, ਉਹਦੀ ਪਾਰਟੀ ਤੇ ਆਏ ਸੀ ਅੱਜ। ਰੋਟੀ ਖਾ ਕੇ ਅਸੀਂ ਬਾਹਰ ਨਿਕਲੇ, ਪਾਰਕਿੰਗ ਏਰੀਆ ਤੱਕ ਪਹੁੰਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ। ਸਾਨੂੰ ਪਤਾ ਵੀ ਨਹੀਂ ਲੱਗਾ ਕਿ ਕਦੋਂ ਗੱਡੀ ਵਾਲਾ ਆਇਆ ਤੇ ਸਾਡੇ ਵਿੱਚ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰਤੀ ਗੱਡੀ। ਬਾਹਰ ਪਾਰਕਿੰਗ ਦੇ ਕੋਲ ਹੀ ਖੜੇ ਸੀ ਤੇ ਅਸੀਂ ਐਕਟਿਵਾ ਸਾਡੀ ਅੱਧੀ ਖੜੇ ਸੀਗੇ ਅਸੀਂ ਉੱਥੇ ਤੇ ਗੱਡੀ ਵੱਜੀ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ ਕਿ ਅਸੀਂ ਕਿੱਥੇ ਡਿੱਗੇ ਕਿੱਥੇ ਨਹੀਂ। ਉਹਦੇ ਵਿੱਚ ਸਾਡੇ ਇੱਕ ਬੰਦੇ ਦੀ ਡੈਥ ਹੋ ਗਈ ਹੈ, ਜਿਹਦੀ ਉਮਰ 23 ਸਾਲ ਸੀਗੀ, ਧੀਰਜ ਨਾਂ ਸੀ। ਉਸ ਤੋਂ ਬਾਅਦ ਇੱਕ ਦੀ ਮੇਰੀ ਇੰਜਰੀ ਵਗੈਰਾ, ਸੱਟਾਂ ਵਗੈਰਾ ਲੱਗੀਆਂ, ਸਿਰ ਤੇ ਟਾਂਕੇ ਵਗੈਰਾ ਲੱਗੇ ਆ। ਇੱਕ ਕੁੜੀ ਦੇ ਚੂਲੇ ਤੇ ਸੱਟ ਲੱਗੀ, ਚੂਲਾ ਟੁੱਟ ਗਿਆ ਉਹਦਾ।
ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਕੇ?
ਮੌਕੇ ਤੇ ਹਾਂਜੀ, ਪੁਲਿਸ ਨੇ ਗੱਡੀ ਵਾਲਾ ਫੜ ਲਿਆ ਆ ਤੇ ਉਹ ਹਾਂਜੀ, ਕਾਫੀ ਨਸ਼ੇ 'ਚ ਸੀਗਾ, ਉੱਥੇ ਡਿੱਗੀ ਜਾਂਦਾ ਸੀ।
ਤੇ ਗੱਡੀ ਵਾਲਾ ਨਸ਼ੇ 'ਚ ਲੱਗਦਾ ਸੀ?
ਜਦੋਂ ਬਾਹਰ ਨਿਕਲਿਆ, ਗੱਡੀ ਇੰਨੀ ਜ਼ੋਰ ਦੀ ਵੱਜੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਸੀਗੇ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਕਿ ਮੈਨੂੰ ਇੱਕ ਟੈਲੀਫੋਨ ਮਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾ ਨਾਮ ਦਾ ਲੜਕਾ ਹੈ, ਜਿਹਦੀ ਉਮਰ 22 ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ FIR ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੇ ਆ, ਉਹ ਵੀ ਸੀਆ ਨਾਮ ਦੀ ਲੜਕੀ ਹੈ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।